ਫਰੋਜ਼ਪੁਰ ਦੇ ਪਿੰਡ ਲੱਖੋਗੇ ਬਹਿਰਾਮ ਤੋਂ ਨਿੱਜੀ ਹਸਪਤਾਲ ਤੋਂ ਕੰਮ ਕਰਨ ਆਉਂਦੀ ਇੱਕ ਲੜਕੀ ਦੀ ਸ਼ੱਕੀ ਹਾਲਤ ਦੇ ਵਿੱਚ ਮੌਤ ਹੋ ਜਾਣ ਤੋਂ ਬਾਅਦ ਭਾਵੇਂ ਪੁਲਿਸ ਨੇ ਸੁਸਾਇਡ ਦਾ ਕੇਸ ਬਣਾ ਕੇ ਮਾਮਲੇ ਨੂੰ ਖਤਮ ਕਰ ਦਿੱਤਾ ਪਰ ਪਰਿਵਾਰ ਨੇ ਪੁਲਿਸ ਨੂੰ ਗੁਹਾਰ ਲਗਾਈ ਸੀ ਕਿ ਉਹਨਾਂ ਦੀ ਲੜਕੀ ਨੇ ਸੁਸਾਇਡ ਨਹੀਂ ਕੀਤਾ ਬਲਕਿ ਉਸ ਦੀ ਮੌਤ ਹੋਈ ਆ ਉਸ ਦਾ ਕਿਸੇ ਨੇ ਕਤਲ ਕੀਤਾ ਜਿਸ ਦੀ ਜਾਂਚ ਹੋਣੀ ਚਾਹੀਦੀ ਹੈ ਤਾਂ ਪੁਲਿਸ ਨੇ ਪਰਿਵਾਰ ਨੂੰ ਪ੍ਰੋਤਸਾ ਦਿੱਤਾ ਸੀ ਦੀ ਜਾਂਚ ਤੋਂ ਬਾਅਦ ਇਨਸਾਫ ਦਿੱਤਾ ਜਾਵੇਗਾ ਪਰ ਇੰਨਾ ਸਮਾਂ ਬੀਤਣ ਦੇ ਬਾਅਦ ਵੀ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ ਪੁਲਿਸ ਵੱਲੋਂ ਹਸਪਤਾਲ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਜਿਸ ਕਰਕੇ ਪੀੜਤ ਪਰਿਵਾਰ ਨੇ ਸੜਕ ਜਾਮ ਕਰਕੇ ਰੋਜ਼ ਪ੍ਰਦਰਸ਼ਨ ਕੀਤਾ ਹੈ ਤੇ ਪੁਲਿਸ ਤੇ ਲਾਰੇ ਲੱਪੇ ਲਾਉਣ ਦਾ ਦੋਸ਼ ਵੀ ਪਰਿਵਾਰ ਨੇ ਲਗਾਇਆ ਹੈ ਇਸ ਮੌਕੇ ਪਰਿਵਾਰ ਦੇ ਮੈਂਬਰਾਂ ਨੇ ਗੱਲਬਾਤ ਵੀ ਕੀਤੀ ਹੈ ਕੀ ਕਹਿਣਾ ਹੈ ਜਾਣਦੇ ਆ ਜੀ ਨਾਮ ਤੁਹਾਡਾ ਕਿ ਲੱਗਦੀ ਜੀ ਜੀ ਨਾਮ ਅੰਮ੍ਰਿਤਪਾਲ ਦੀ ਚਾਚੀ ਹਾਂ ਜੀ ਅੱਜ ਵੀ ਬੱਠੇ ਤਰਦੇ ਨੇ ਕੀ ਮੰਗਾਂ ਨਿਕਲਦਾ ਸੀ ਸਾਡੇ ਬੱਚੇ ਬਾਗੀ ਹਸਪੀਟਲ ਵਿੱਚ ਡਿਊਟੀ ਕਰਨਾ ਸੀ ਬੱਚੇ ਦਾ ਰਕਾਟ ਬਿਲਕੁਲ ਸਹੀ ਸੀਗਾ ਸਵੇਰ ਉਹਨਿਆਦੀ ਮੰਮੀ ਨਾਲ 11 ਵਜੇ ਗੱਲ ਕੀਤੀ ਹੈ 4 ਵਜੇ ਬੱਤੀ ਨੇ ਪਾਰਟੀ ਇੰਜੋਏ ਕੀਤੀ ਹੈ ਵਰਦੇ ਪਾਰਟੀ ਤੋਂ ਬਾਅਦ ਰਾਤ 8 ਵਜੇ ਫੋਨ ਆ ਗਿਆ ਜੀ ਤੁਹਾਡੇ ਬੱਚੇ ਨੇ ਸੁਸਾਈਡ ਕਰ ਲਿਆ ਸਾਨੂੰ ਕੋਈ ਰੀਜਨ ਨਹੀਂ ਦਿੱਤਾ ਗਿਆ ਕੁਝ ਨਹੀਂ ਦਿੱਤਾ ਗਿਆ ਜਿਹੜਾ ਉੱਥੇ ਗਏ ਸੀ ਸੀਸੀ ਕੈਮਰਿਕ ਲੀਡ ਸੀ ਉਥੋਂ ਦੀ ਫੁਟੇਜ ਨਾਲੋਂ ਕੁਝ ਨਹੀਂ ਆਸਾਂ ਬਾਕੀ ਹਸਪੀਟਲ ਅਨਿਲ ਬਾਦਰੀ ਹਸਪੀਟਲ ਫਿਰੋਜ਼ਪੁਰ ਉਹਨਾਂ ਦੀਆਂ ਫੋਟੋ ਜਿਹਦੇ ਲਈ ਸਾਨੂੰ ਕਹਿ ਰਹੇ ਬੱਚੇ ਨੂੰ ਸੋਫਾਇਟ ਕੀਤਾ ਉਸ ਟਾਈਮ ਤੋਂ ਉਸ ਨੂੰ ਉੱਥੇ ਕੋਈ ਪ੍ਰੂਵ ਨਹੀਂ ਮਿਲਿਆਗਾ ਤੀਜੇ ਦਿਨ ਉਹਨਾਂ ਨੂੰ ਇੰਜੈਕਸ਼ਨ ਮਿਲਿਆ ਇੰਜੈਕਸ਼ਨ ਉਹ ਮਿਲਿਆ ਜਿਹੜਾ ਆਪਾਂ ਸਜੇਰੀਅਨ ਕਰਦੇ ਆ ਬੱਚੇ ਨੂੰ ਆਪਾਂ ਬਾਡੀ ਨੂੰ ਸੁੰਨ ਕਰਨ ਲਈ ਦਿੰਦੇ ਸੁੰਨ ਕਰਕੇ ਮਾਰਿਆ ਗਿਆ ਸੁੰਨ ਕਰਕੇ ਮਾਰਿਆ ਗਿਆ ਹਾਂਜੀ ਬੱਚੇ ਨੂੰ ਸੁੰਨ ਕਰਕੇ ਹੁਣ ਤੁਹਾਡੀ ਕੀ ਮੰਗ ਸਾਡੀ ਮੰਗ ਇਹ ਆ ਵੀ ਸਾਡੇ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ ਇਹ ਕੁੜੀਆਂ ਨੂੰ ਕੋਨਾਚਰ ਅਸੀਂ ਪਰਨਾ ਨਹੀਂ ਝੱਕੜਾ ਸਕੂਲ ਸ਼ਾਸਨ ਆ ਰਿਹਾ ਸਾਨੂੰ ਕੰਪਨੀਆਂ ਦੇ ਰਿਹਾ ਤੁਹਾਡਾ ਪਰਚਾ ਰੱਦ ਕਰ ਦਾਂਗੇ ਤੇ ਤੁਸੀਂ ਉੱਪਰ ਤੋਂ ਇੱਥੇ ਧੱਕੇਸ਼ਾ ਇਹ ਹੋ ਰਹੀ ਹੈ ਰੋਡ ਖੋਲ ਰਹੇ ਆ ਅਸੀਂ ਨਹੀਂ ਇਥੋਂ ਠੋਖਾਂਗੇ ਸਾਨੂੰ ਇਨਸਾਫ ਚਾਹੀਦਾ ਅਨੀਲ ਬਾਗੀ ਕੀ ਨਾਮ ਮੇਰਾ ਨਾਮ ਰਵੀ ਹੈ ਰਵੀ ਲੜਕੀ ਕਿੰਨੀ ਉਮਰ ਸੀ ਕਿਸ ਤਰ੍ਹਾਂ ਲੜਕੀ 22 29 ਸਾਲ ਦੀ ਉਮਰ ਦੀ ਸੀ ਕੀ ਕਰਦੀ ਹੁੰਦੀ ਨਰਸਿੰਗ ਜੋਬ ਕਰਦੀ ਸੀ ਜਿਹੜੇ ਨਬਾਗੀ ਜੋਬ ਕਰਦੀ ਕਿੰਨੀ ਦੇਰ ਤੋਂ ਉਥੇ ਜੋਬ ਕਰ ਰਹੀ ਸੀ ਇਹਨੂੰ ਸਾਲ ਹੋ ਗਿਆ ਜੀ ਚੌਕ ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਸੀ ਹਾਂਜੀ ਹਾਂਜੀ ਗੱਲਬਾਤ ਹੁੰਦੀ ਸਵੇਰ ਮੇਰੀ ਗੱਲ ਹੋਈ ਸੀ ਜੀ ਇਹਦੇ ਨਾਲ ਜੀ ਜੋ ਸੈਲਰੀ ਵਧੀ ਸੀ ਇਹਨੇ ਮੈਨੂੰ ਦੱਸਿਆ ਅਗਲੇ ਦਿਨ ਪਾਰਟੀ ਕਰਨ ਜਾਣਾ ਸੀ ਪਰ ਸ਼ਾਮ ਨੂੰ ਸਾਨੂੰ ਫੋਨ ਆਇਆ ਬਾਗੀ ਹੋਰ ਤੋਂ ਮੇਰੀ ਸਿਸਟਰ ਦਾ ਤੇ ਉਹਨਾਂ ਨੇ ਦੱਸਿਆ ਵੀ ਇਹਦੀ ਐਕਸਪਾਇਰ ਹੋ ਗਈ ਆ ਭੈਣ ਸੀ ਤੁਹਾਡੀ ਹਾਂਜੀ ਮੇਰੀ ਸਿਸਟਰ ਸੀ ਕਿੰਨੀਆਂ ਭੈਣਾਂ ਮੇਰੀਆਂ ਦੋ ਸਿਸਟਰ ਨੇ ਅੱਛਾ ਇਹ ਵੱਡੀ ਹੈ ਇਹ ਛੋਟੀ ਸਭ ਤੋਂ ਛੋਟੀ ਹੈ ਜੀ ਨੂੰਨ ਇਨਸਾਫ ਲੈਣ ਲਈ ਤੁਸੀਂ ਕਿਸ ਤਰ੍ਹਾਂ ਇਨਸਾਫ ਲੈਣ ਲਈ ਅਸੀਂ ਧਰਨਾ ਲਾਇਆ ਹੋਇਆ ਵਾ ਸਾਡਾ ਇਨਸਾਫ ਸਾਡੀ ਮੰਗ ਸੱਤਰ ਪੂਰੇ ਕੀਤੇ ਜਾਣ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ 302 ਦਾ ਪਰਚਾ ਕੱਟਿਆ ਜਾਵੇ ਕਿੰਨੇ ਦਿਨ ਬੀਤ ਗਏ ਨੇ ਇਸ ਗੱਲ ਇਸ ਗੱਲ ਨੂੰ 2-1.5 ਮਹੀਨਾ ਹੋ ਜਾਂਦਾ ਹੈ ਤੁਹਾਨੂੰ ਕੀ ਬਦਲ ਕਤਲ ਹਾਂਜੀ ਕੀ ਹੋਇਆ ਕਿ ਹੋਇਆ ਇਹ ਜੀ ਕਿ ਕਤਲ ਕੀਤਾ ਗਿਆ ਜੀ ਬਾਗੀ ਹਸਪੀਟਲ ਤੇ ਜਿਸ ਦਿਨ ਰੂਮ ਚੋਂ ਗਏ ਐਸਐਚਓ ਨਾਲ ਸੀ ਸਾਨੂੰ ਕੋਈ ਸ਼ਰਾਮਤ ਨਹੀਂ ਹੋਇਆ ਉਲਟਾ ਸਾਡੀ ਕੁੜੀ ਨੂੰ ਇਹ ਬਦਨਾਮ ਕਰ ਰਿਹਾ ਜੀ ਬਾਗੀ ਵਾਲੇ ਠੀਕ ਹੈ ਉਸ ਦਿਨ ਦੀ ਹੈ ਕਿ ਇਹਨਾਂ ਨੇ ਕੈਮਰੇ ਵਾਲੀਆਂ ਵੀਡੀਓ ਡਿਲੀਟ ਕੀਤੀਆਂ ਹੋਈਆਂ ਜੀ ਬਾਕੀ ਹਸਪੀਟਲ ਲੈ ਜੀ ਸਾਨੂੰ ਉਹ ਵੀ ਨੇ ਹਜੇ ਤੱਕ ਦਿੱਤੀਆਂ ਹੈ ਠੀਕ ਕਹਿ ਰਹੇ ਕਹਿੰਦਾ ਕਿ ਡਿਲੀਟ ਹੋ ਗਈਆਂ ਜੀ ਕਲਿੱਪਸ ਬਣਾਈਆਂ ਆਇਆ ਕਲਿੱਪਸ ਨਹੀਂ ਸਾਨੂੰ ਉਹ ਵੀਡੀਓ ਚਾਹੀਦੀ ਹੈ ਜੀ ਉਸ ਦਿਨ ਦੀ ਹੁਣ ਤੱਕ ਇਹਨਾਂ ਨੇ ਸਾਡੀ ਕੋਈ ਇਨਕਵੈਰੀ ਨਹੀਂ ਕੀਤੀ ਪੁਲਿਸ ਨੇ ਸਾਡਾ ਮੋਬਾਈਲ ਵਗੈਰਾ ਕੁਝ ਨਹੀਂ ਹਜੇ ਤੱਕ ਇਹਨਾਂ ਕੋਲ ਭੇਜਿਆ ਹੋਇਆ ਫ੍ਰਾਂਸੀ ਲੈਬ ਚੋਂ ਡੇਲੀ ਲਾਰਾ ਇੱਕ ਦੋ ਦਿਨ ਇੱਕ ਦੋ ਦਿਨ ਕਰਕੇ ਹਜੇ ਤੱਕ ਨਹੀਂ ਭੇਜਿਆ ਹੋਇਆ ਉਹਨਾਂ ਇਨਸਾਫ ਦੀ ਮੰਗ ਕਰ ਰਹੇ ਆ ਅਸੀਂ ਇਨਸਾਫ ਦੀ ਮੰਗ ਕਰ ਰਹੇ ਆ ਜੀ ਬੋਲੀ ਕੀ ਨਾਮ ਤੁਹਾਡਾ ਮੇਰਾ ਨਾਮ ਰਚਿੰਦਰ ਕੌਰ ਹੈ ਹਾਂ ਜੀ ਮੈਂ ਨਵਨੀਤ ਕੌਰ ਦੀ ਮੰਮਾ ਮੇਰਾ ਬੱਚਾ 2 ਸਾਲ ਉੱਥੇ ਕੰਮ ਕਰਦਾ ਰਿਹਾ ਕਿੱਥੇ ਕਰ ਬਾਗੀ ਹਸਪੀਟਲ ਅਨਿਲ ਬਾਗੀ ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ ਮੇਰੇ ਬੱਚੇ ਨੂੰ ਇਹਨਾਂ ਨੇ ਮਰਿਆ ਦੇਤਾ ਮੇਰੇ ਨਾਲ 9:11 ਮੇਰੇ ਬੱਚੇ ਨੇ ਗੱਲ ਕੀਤੀ ਆ ਮੇਰੇ ਬੱਚੇ ਨੂੰ ਇਹ ਇਲਜ਼ਾਮ ਲਾ ਰਹੇ ਸਾਰਾ ਕੁਝ ਗਲਤ ਕਹਿ ਰਹੇ ਬੱਚੇ ਨੂੰ ਜਨਮ ਦਿਨ ਜਨਮ ਦਿਨ ਮਨਾਇਆ ਸੁਸਾਇਟੀ ਕੀਤਾ ਕਹਿੰਦੇ ਬਲਕਿ ਉਥੋਂ ਕੁਝ ਨਹੀਂ ਲੱਗਾ ਲੱਗਾ ਪੁਲਸ ਵਾਲਿਆਂ ਨੂੰ ਵੀ ਮੇਰੇ ਬੱਚੇ ਨੂੰ ਕੁਝ ਦੇਣ ਖਾ ਕੋਈ ਸਬੂਤ ਦੇਣ ਮੈਨੂੰ ਵੀ ਮੇਰੇ ਬੱਚੇ ਨੇ ਆਪ ਆਤਮ ਹੱਤਿਆ ਕੀਤੀ ਹੈ ਇਹ ਆਤਮ ਹੱਤਿਆ ਕਹਿ ਕੇ ਤੇ ਕੰਮ ਜਲੀਲ ਕਰਨ ਦਾ ਹੈ ਮੇਰੇ ਬੱਚਿਆਂ ਹੋਣਾ ਕਿਸੇ ਧਰਨਾ ਲਗਾ ਇਹ ਬੱਚੇ ਇਨਸਾਫ ਨਹੀਂ ਲਵਾ ਰਹੇ ਅਸੀਂ ਕਿਹੜਾ ਸਾਡਾ ਕੋਈ ਸੁਣ ਆਈ ਨਹੀਂ ਹੋਰੀ ਡੇਢ ਡੇਢ ਮਹੀਨਾ ਹੋ ਗਿਆ ਸਾਨੂੰ ਕਿਹੜਾ ਰੋਡ ਜਾਂਤ ਹੈ ਹਾਂਜੀ ਕਿਹੜਾ ਰੋਡ ਜਾਂਤ ਹੈ ਇਹ ਫਾਜਲ ਕਹਾਂ ਮਾਰਾ ਰੋਜ਼ ਪਰ ਰੋਜ਼ ਪਰ ਫਾਜਲ ਕੇ ਠੀਕ ਹੁਣ ਇਨਸਾਫ ਦੀ ਮੰਗ ਇਨਸਾਫ ਦੀ ਮੰਗ ਚਾਹੀਦੀ ਸਾਨੂੰ ਪੁਲਿਸ ਵਾਲੇ ਕਹਿੰਦੇ ਅਸੀਂ ਰੱਦ ਕਰ ਦਾਂਗੇ ਤੁਹਾਡਾ ਕੇਸ ਕਰ ਦੇਣ ਕੈਮਰਾ ਡਿਲੀਟ ਆ ਤੁਸੀ ਸਾਰਾ ਕੁਝ ਉੱਥੇ ਸਬੂਤ ਇਹਨਾਂ ਨੂੰ ਸਭ ਕੁਝ ਪਤਾ ਪਰ ਇਹ ਉਸ ਕੰਮ ਤੇ ਕੋਈ ਨਹੀਂ ਕਰਦੇ ਪਏ ਕੋਈ ਸਿੰਪਲ ਹੀ ਭੇਜਦੇ ਨਾ ਫੋਨ ਹੀ ਨਹੀਂ ਭੇਜਿਆ ਨਾ ਮੇਰੇ ਬੱਚੇ ਦੇ ਪਾਰਟਸ ਵੀ ਨਹੀਂ ਭੇਜੇਗੇ ਇਹਨਾਂ ਨੇ ਇੱਕ ਮਹੀਨਾ ਲਾਤਾ ਇਹਨਾਂ ਨੇ ਕਿਉਂ ਮੇਰੇ ਬੱਚੇ ਦਾ ਐਡਾ ਕੀ ਗੁਨਾਹ ਸੀਗਾ ਮੇਰਾ ਬੱਚਾ ਡਿਊਟੀ ਕਰ ਰਿਆ ਸੀ ਸੇਵਾ ਕਰ ਰਿਆ ਸੀ ਮੇਰਾ ਨਹੀਂ ਸੀ ਇਸ ਟਾਈਮ ਉਹਨਾਂ ਦਾ ਸੀਗਾ ਕਿੰਨਾ ਚਿਰ ਮੇਰਾ ਬੱਚਾ ਡਿਊਟੀ ਕਰਦਾ ਸੀ ਉਸ ਟਾਈਮ ਉਹਨਾਂ ਦਾ ਸੀਗਾ ਇਹਨਾਂ ਨੇ ਮੇਰੇ ਬੱਚੇ ਨੂੰ ਮਰਿਆ ਫੜਾਤਾ ਕਿਉਂ ਮੇਰੇ ਇਹਨਾਂ ਨੂੰ ਕੋਈ ਅਫਸੋਸ ਕਰਨਾ ਹੈ ਕਿੰਨੇ ਚਿਰ ਤੋਂ ਨੌਕਰੀ ਕਰਦੇ ਸੀ 2 ਸਾਲ ਹੋ ਗਏ ਕਰੇ ਕੁਛ ਕਰ ਤੋ ਨਾ ਕੀਤੀ ਨਾ ਕੋਈ ਸ਼ਿਕਾਇਤ ਨਹੀਂ ਮੇਰਾ ਬੱਚਾ ਹੱਸਦਾ ਖੇਡਦਾ ਕੰਮ ਕਰਦਾ ਸੀ ਉੱਥੇ ਕੋਈ ਨਹੀਂ ਸੀ ਸਭ ਜਾਣਦੇ ਸੀ ਫਿਰ ਸਾਨੂੰ ਦੱਸ ਕੇ ਜਦੋਂ ਤੁਹਾਡਾ ਉਹ ਕੋਈ ਕਰਦਾ ਨਾ ਪਹਿਲੀ ਵਾਰ ਇਸੇ ਤਰ੍ਹਾਂ ਪਹਿਲੀ ਵਾਰ ਉਹ ਵੀ ਪਹਿਲੀ ਆਪ ਨਹੀਂ ਸੀਗੇ ਇਹਨਾਂ ਨੇ ਸਾਨੂੰ ਆ ਮਜਬੂਰੀ ਕੀਤਾ ਬੁਖਸਾਲਿਆ ਡੀਐਸਪੀ ਨੇ ਸੁਖਿੰਦਰ ਸਿੰਘ ਨੇ ਬੱਚੇ ਦਾ ਰਿਕਾਰਡ ਸਹੀ ਸੀਗਾ ਬੱਚੇ ਦਾ ਰਿਕਾਰਡ ਸਹੀ ਸੀਗਾ ਉਹਨਾਂ ਨੇ ਸਾਫ ਲੈਣ ਲਿਓ ਤੁਸੀਂ ਆਪ ਲਈ ਹੈ ਸਾਡਾ ਸਾਰਾ ਪਿੰਡ ਸਾਡੇ ਮੇਰੇ ਭੈਣ ਭਰਾ ਸਭ ਸਾਫ ਮਾ ਫਿਰ ਵੀ ਨਹੀਂ ਇਨਸਾਫ ਦਿੱੰਤੀ ਤੇ ਫਿਰ ਅਗਲਾ ਸਰ ਪੁਲਿਸ ਕਹਿ ਰਹੀ ਆ ਆਏ ਕਰਨਾ ਨਹੀਂ ਚੁੱਕਿਆ ਜਾਊਗਾ ਉਹਨਾਂ ਚਰਨੀ ਚੁੱਕਿਆ ਜਾਊਗਾ ਜਿਵੇਂ ਕਿ ਆਹ ਇਨਾਂ ਨੇ ਪੁਲਿਸ ਕਰਤ ਤਗਾ ਕੀ ਨਾਮ ਪੜਾ ਅਮੀਰਾਨਾ ਸੁਖਬੀਰ ਸਿੰਘ ਜੀ ਸੁਖਬੀਰ ਸਿੰਘ ਧਰਨਾ ਲਾਇਆ ਕਿਸ ਕਰਕੇ ਲਾਇਆ ਜੀ ਤੇ ਬੇਟੀ ਦਾ ਮਰਡਰ ਹੋ ਗਿਆ 7 ਤਰੀਕ ਨੂੰ ਦੀ ਬਾਗੀ ਹਸਪੀਟਲ ਦੇ ਵਿੱਚ ਕੀ ਕਰਦੀ ਸੀ ਜੀ ਬਤਾਓ ਨਰਸ ਦਾ ਨਰਸ ਡਿਊਟੀ ਕਰਦੀ ਸੀ ਜਾਂ ਟ੍ਰੇਨਿੰਗ ਕਰਦੀ ਸੀ ਡਿਊਟੀ ਕਰਦੀ ਸੀ ਡਿਊਟੀ ਕਰਦੀ ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਮੈਸੇਜ ਆਇਆ ਜਦੋਂ ਕਤਲ ਹੋਇਆ ਸਾਨੂੰ 8:30 ਵਜੇ ਮੈਸੇਜ ਆਇਆ ਵੀ ਕਿ ਉਹ ਕਿਉਂ ਕੇ ਸਾਹ ਆ ਰਹੇ ਆ ਉਹ ਡੈਡ ਸੀ ਜਾਂਦੇ ਆ ਕੀ ਲੜਕੀ ਦੀ ਤੁਹਾਡੇ ਨਾਲ ਪਹਿਲਾਂ ਗੱਲ ਵੀ ਹੋਈ ਸੀਗੀ ਪਹਿਲਾਂ 11 ਵਜੇ ਉਹ ਮਮੀ ਨਾਲ ਗੱਲ ਕਰੀ ਉਹਦੇ ਬ੍ਰਦਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਸ ਤਰ੍ਹਾਂ ਦਾ ਸੁਨੇਹਾ ਮਤਲਬ ਮਰ ਹੀਦਾ ਆਇਆ ਨਹੀਂ ਸਾਬ ਕੀ ਤੁਹਾਨੂੰ ਕੀ ਸ਼ੱਕ ਹੈ ਸਾਨੂੰ ਮਰਡਰ ਕੀਤਾ ਗਿਆ ਜੀ ਕਤਲ ਕੀਤਾ ਗਿਆ ਹਾਂਜੀ ਕਤਲ ਕੀਤਾ ਇਹ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਜੀ 2 ਮਹੀਨੇ ਹੋ ਗਏ ਆ ਕੋਈ ਇਨਸਾਫ ਨਹੀਂ ਸਾਨੂੰ ਬੁਲਾ ਕੇ ਦਫਤਰ ਜੇ ਦਰੂਦਰ ਦੀਆਂ ਲਾ ਕੇ ਸਾਡੇ ਤੇ ਬਲੈਕਮੈਲ ਕਰਦੇ ਆ ਤੁਹਾਨੂੰ ਤੋ ਹੋਮੀ ਨਹੀਂ ਹੋ ਗਿਆ ਇਨਸਾਫ ਲੈਣ ਦੀ ਤੜਫ। ਹਾਂਜੀ ਇਹ 7 ਅਪ੍ਰੈਲ ਦੀ ਗੱਲ ਹੈ ਜੀ। ਉਸ ਤੋਂ ਬਾਅਦ ਕੋਈ ਇਨਸਾਫ ਨਹੀਂ ਮਿਲਿਆ। ਨਾ ਮੋਬਾਈਲ ਦੀ ਡਿਟੇਲਾਂ ਕਢਾੜਿਆ ਨਾ ਕੁਝ ਕਰਾਰੇ। ਫੇਰ ਉਹ ਜਿਹੜਾ ਡਿਸ ਕਰਾ ਕੇ ਬਿਕਤਰਾ ਰਿਪੋਰਟ ਹੁੰਦੀ ਆ ਉਹ ਵੀ ਇਹਨਾਂ 27-28 ਦਿਨ ਬਾਅਦ ਤੇ ਦੀ ਹੈ ਜੀ। ਤੇ ਢਿੱਲੀ ਕਾਰਜਕਾਰੀ ਕਿਉਂ ਚੱਲ ਰਹੀ? ਕੀ ਕਰਨਾ? ਕੋਦਰ ਪੈਸੇ ਖਾਦੇ ਨਾ ਨਾ ਹੀ ਬਾਕੀ ਦਾ ਨਾਮ ਚੱਲਦਾ ਜੀ ਅਸੀਂ ਗਰੀਬ ਬੰਦੇ ਆ ਕੀ ਦਬਾਅ ਪੈ ਰਿਹਾ ਉਹ ਤੇ ਦਬਾਅ ਬਾਜੀ ਦਾ ਪੈ ਰਿਹਾ ਜੀ ਉਹਦਾ ਨਾਮ ਚੱਲ ਰਿਹਾ ਤੇ ਪੈਸੇ ਦਾ ਦਬਾਅ ਆ ਹੀ 100 ਰੁਪਈਆ ਨਹੀਂ ਲਾਉਂ ਉਹ ਲੱਖਾਂ ਰੁਪਈਆ ਲਾ ਸਕਦਾ ਜੀ ਅਸੀਂ ਇਨਸਾਫ ਲੈਣ ਲਈ ਤਹੀ ਇੱਥੇ ਇਨਸਾਫ ਲੈਣ ਲਈ ਬੈਠੇ ਆ ਜੀ ਮਾਮਲਾ ਮਿਲਿਆ ਤਾਂ ਅਗਲਾ ਅਗਲਾ ਕਦਮ ਫਿਰ ਹੋਰ ਸ੍ਰਿੱਤੋਂ ਸਖਤ ਕੀਤਾ ਜਾਊਗਾ ਜੀ ਕਹਿ ਲਾ ਰਹੇ ਹੁਣ ਪੁਲਿਸ ਨੇ ਕੋਈ ਵਿਸ਼ਵਾਸ ਦਿੱਤਾ ਤੁਹਾਨੂੰ ਆਕੇ ਕੋਈ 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 ਵਿਸ਼ਵਾਸ ਨਹੀਂ ਜੀ ਆਉਂਦੇ ਆ ਜੀ ਤੁਸੀਂ ਕਿਉਂ ਬੈਠੇ ਹੋ ਦੱਸੋ ਉਹ ਤਾਂ ਸਾਡੇ ਤੇ ਦਬਾਅ ਪਾ ਰਹੇ ਆ ਜੀ ਇਨਸਾਫ ਮਿਲਣਾ ਚਾਹੀਦਾ ਦੁਕਾਨ ਸਾਹਿਬ ਤੇ ਚਾਈ ਦਾ ਅਸੀਂ ਪੱਕੇ ਟੈਂਟ ਲਾਉਂਦੇ ਆ ਜੀ ਫਿਰ ਉਵੇਂ ਲਾ ਕੇ ਜਿੰਨੀ ਦੇਰ ਇਨਸਾਫ ਨਾ ਮਿਲੇ ਬੈਠਣਾ ਪਊ ਬੈਠਾਂਗੇ